ਆ ਪਿੰਡਾਂ ਵਿੱਚ ਡਟਵਾਂ ਵਿਰੋਧ ਹੋ ਰਿਹਾ ਏ। ਪਿੰਡਾਂ ਵਿੱਚ ਡਟਵਾਂ ਵਿਰੋਧ ਮੋਦੀ ਸਰਕਾਰ ਦੇ ਲਾਣੇ ਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ ਤਿੰਨ ਸੌ ਸੱਤਰ ਇੱਥੇ, ਤਿੰਨ ਸੌ ਪੰਜਾਹ ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਓ ਫਿੱਟੇ ਮੂੰਹ ਤੁਹਾਡਾ।
ਕਿਸਾਨਾਂ ਦੇ ਵਿਰੋਧ ਦੇ ਵਿਚਕਾਰ ਬੀਜੇਪੀ ਦਾ ਅੰਮ੍ਰਿ- ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚੋਣ ਪ੍ਰਚਾਰ ਰਹੇਗਾ, ਖਾਸ ਕਰ ਸਭ ਦੀ ਨਜ਼ਰ ਸੀ। ਸੋ ਇਹ ਜਿਹੜਾ ਵਾ ਚੋਣ ਪ੍ਰਚਾਰ ਦਾ ਅਸਰ ਜੋ ਦੇਖਣ ਨੂੰ ਮਿਲ ਰਿਹਾ, ਜਿਸ ਤਰ੍ਹਾਂ ਇਸ ਤਰ੍ਹਾਂ ਗਰਮੀ ਦਾ ਪਾਰਾ ਵ- ਲਗਾਤਾਰ ਵੱਧਦਾ ਜਾ ਰਿਹਾ, ਉਸੇ ਤਰ੍ਹਾਂ ਚੋਣ ਸਰਗਰਮੀਆਂ ਵੀ ਇਹ ਲਗਾਤਾਰ ਵੱਧਦੀ ਜਾ ਰਹੀ ਔਰ ਪੰਜਾਬ ਦੀ ਤੇਰਾਂ ਸੀਟਾਂ ਲੜ ਰਹੀ ਬੀਜੇਪੀ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰੇਗੀ ਔਰ ਕਿਸਾਨਾਂ ਦੇ ਵਿਚਕਾਰ ਕਿਸ ਤਰ੍ਹਾਂ ਮੁੱਦੇ ਲੈ ਕੇ ਜਾਏਗੀ, ਉਸ ਦਾ ਅਸਰ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਵਾ। ਸੋ ਅੱਜ ਅੰਮ੍ਰਿਤਸਰ ਦੇ ਅਜਨਾਲਾ ਵਿਖੇ ਬੀਜੇਪੀ ਦਾ ਵੱਡਾ ਜਿਹੜਾ ਜਿਹੜਾ ਕਿ ਤਰਨਜੀਤ ਸਿੰਘ ਸੰਧੂ, ਉਹਨਾਂ ਦਾ ਵਿਰੋਧ ਕੀਤਾ ਕਿਸਾਨਾਂ ਨੇ ਔਰ ਲਗਾਤਾਰ ਕਿਸਾਨੀ ਅੰਦੋਲਨ ਨੂੰ ਲੈ ਕੇ ਜਿਸ ਤਰ੍ਹਾਂ ਅ, ਕੇਂਦਰ ਦਾ ਰਵੱਈਆ ਰਿਹਾ, ਉਸ ਦਾ ਵੀ ਜਿਹੜਾ ਵਾ ਇੱਕ ਵਿਰੋਧ ਦੇਖਣ ਨੂੰ ਮਿਲ ਰਿਹਾ। ਸੋ ਅੱਜ ਜਿਹੜਾ ਬਿਲ ਤਰਨਜੀਤ ਸਿੰਘ ਸੰਧੂ ਦਾ ਅਜਨਾਲਾ ਦੇ ਵਿੱਚ ਕਾਫਿਲੇ ਦਾ ਜਿਹੜਾ ਵਿਰੋਧ ਕੀਤਾ ਗਿਆ ਔਰ ਕਈ ਗੱਲਾਂ ਜਿਹੜੀ ਆ ਕੇਂਦਰ ਸਰਕਾਰ ਦੇ ਖਿਲਾਫ ਕੀਤੀ ਗਈ। ਸੋ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਇਹ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਹਜੇ ਪੰਜਾਬ ਦੇ ਵਿੱਚ ਕਾਫੀ ਸਮਾਂ ਹੈ, ਇੱਕ ਜੂਨ ਨੂੰ ਚੋਣਾਂ ਹੋਣੀਆਂ, ਉਹ ਅਸਰ ਜਿਹੜਾ ਵਾ ਚੋਣ ਸਰਗਰਮੀਆਂ ਦਾ ਹੋਰ ਜਿਹੜਾ ਦੇਖਣ ਨੂੰ ਮਿਲੇਗਾ ਔਰ ਲਗਾਤਾਰ ਜਿਹੜੀ ਹੈ ਕਿਸਾਨੀ ਅੰਦੋਲਨ ਦਾ ਜਿਹੜਾ ਕਿਸਾਨ ਦਾ ਵਿਰੋਧ ਹੈਗਾ ਵਾ, ਉਹ ਇਹਨਾਂ ਚੋਣ ਪ੍ਰਚਾਰ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ ਬੀਜੇਪੀ ਦੇ ਅਗੇਂਸਟ ਔਰ ਲਗਾਤਾਰ ਬੀਜੇਪੀ ਜਿਹੜੇ ਕੈਂਡੀਡੇਟ ਹੈਗੇ ਉਹਨਾਂ ਦੀ ਮੁਸ਼ਕਲਾਂ ਵੱਧਦੀਆਂ ਗਈਆਂ। ਸੋ ਮੌਕੇ ਦੀ ਤਸਵੀਰਾਂ ਅਜਨਾਲੇ ਦੀ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜਾ ਵਾ ਤਰਨਜੀਤ ਸਿੰਘ ਸੰਧੂ ਦਾ ਜਿਹੜਾ ਉਹ ਵਿਰੋਧ ਹੋਇਆ ਵਾ।
ਬੀਜੇਪੀ ਸਰਕਾਰ ਅੱਜ ਜਿਹੜਾ ਇੱਥੋਂ ਦਾ ਹਲਕਾ ਇੰਚਾਰਜ ਅਜਨਾਲੇ ਦਾ ਅਮਰਪਾਲ ਸਿੰਘ ਬੋਨੀ ਤੇ ਜਿਹੜਾ ਤਰਨਜੀਤ ਸਿੰਘ ਸੰਧੂ, ਜਿਹਨੂੰ ਬੀਜੇਪੀ ਨੇ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਆ, ਉਹਦਾ ਉਹਦਾ ਨਗਰ ਥੋਬੇ ਦੇ ਵਿੱਚ ਡਟਵਾਂ ਵਿਰੋਧ ਕੀਤਾ ਗਿਆ ਏ। ਬੀਜੇਪੀ ਸਰਕਾਰ ਦਾ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਮੋਦੀ ਸਰਕਾਰ ਦਾ ਆ ਪਿੰਡਾਂ ਵਿੱਚ ਡਟਵਾਂ ਵਿਰੋਧ ਹੋ ਰਿਹਾ ਏ। ਪਿੰਡਾਂ ਵਿੱਚ ਡਟਵਾਂ ਵਿਰੋਧ ਮੋਦੀ ਸਰਕਾਰ ਦੇ ਲਾਣੇ ਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ ਤਿੰਨ ਸੌ ਸੱਤਰ ਇੱਥੇ, ਤਿੰਨ ਸੌ ਪੰਜਾਹ ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਓ ਫਿੱਟੇ ਮੂੰਹ ਤੁਹਾਡਾ। ਓਏ ਅਕਾਲੀ, ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦੇ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ, ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ। ਓ ਲਾਣਾ ਲਾਣਾ ਲਾਣਾ, ਓ ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ, ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਨਹੀਂ ਹੈਗੀਆਂ ਤੁਹਾਡੀਆਂ ਓਏ।
ਆਏ ਪੱਗਾਂ ਸਿਰ ਫਸਾਏ, ਪੱਗਾਂ ਸਿਰ।
ਮੁਰਦਾਬਾਦ, ਮੁਰਦਾਬਾਦ! ਕਰਨੇ ਕਾਤਲ ਹੋ, ਸੁੱਪ ਕਰਨ ਦਾ ਕਾਤਲ ਹੋ, ਬੇੜਾ ਕਰਕੇ ਕਾਤਲ ਹੋ।
ਓ ਪੱਗਾਂ ਸਿਰ ਫਸਾਏ, ਓ ਮਰੀਆਂ ਜ਼ਮੀਰਾਂ ਵਾਲੇ, ਓਏ ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਓ ਜ਼ਮੀਰਾਂ ਮਰ ਗਈਆਂ ਓਏ।
ਜ਼ਮੀਰਾਂ
ਓ ਟਕੇ ਟਕੇ ਦੇ ਵਿਕਣ ਵਾਲੇ, ਟਕੇ ਟਕੇ ਦੇ। ਓ ਪੱਗਾਂ ਸਿਰ ਫਸਾਏ, ਪੱਗਾਂ ਸਿਰ, ਓ ਪੱਗਾਂ ਸਿਰ ਫਸਾਏ ਓਏ, ਪੱਗਾਂ ਚ ਓਏ।
ਮੋਦੀ ਨੇ ਬੇੜਾ ਹੀ ਕਰਕੇ,
ਓ ਪੱਗਾਂ ਸਿਰ ਫਸਾਏ ਓਏ।
ਬੇੜਾ ਕਰਕੇ, ਬੇੜਾ ਕਰਕੇ।
ਆਏ ਆ, ਇੱਧਰ ਮੂੰਹ ਕਰੋ, ਬਾਹਰ ਕਰੋ। ਪੱਗਾਂ ਸਿਰ ਫਸਾਏ, ਪੱਗਾਂ 'ਚ। ਮਰਦਾਬਾਦ, ਮਰਦਾਬਾਦ।
ਮੋਦੀ ਨੇ ਜਾਣਾ ਬੇੜਾ ਕਰ।